ਨਾਲ ਬਚ ਜਾਓਗੇ।
ਵੀ ਸਾਥ ਦਿਓ ਸਾਰੇ ਜਣੇ।
ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਖੜੇ ਹਾਂ ਜੀ
ਇਹ ਕੱਲ ਨੂੰ
ਹਾਂ,
ਮੋਹਾਲੀ ਆਪਣਾ
ਜ਼ਿਆਦਾ ਵੀ ਵੱਜ ਸਕਦਾ ਹੈ।
ਏਕਾ ਕਰਕੇ ਨਾ ਸਾਥ
ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ।
ਡੀ ਬਲੋਕ, ਤੇ ਇੱਥੇ ਆਪਣੇ ਭਰਾ ਦੇ ਚਾਕੂ ਲੱਗਿਆ
ਉਹ ਬੱਸ ਕੱਟ ਕੱਟ ਹੀ ਜਾਂਦੀ
ਬਿਲਕੁਲ।
ਤੇ ਬਾਈ ਦੇ ਲੱਗਿਆ ਚਾਕੂ।
ਤੇ ਬਾਈਕ ਲੰਘੇ ਨਹੀਂ ਜਾਣਾ ਕਿਸੇ ਪਾਸੇ।
ਤੇ ਰੰਧਾਵਾ ਸਾਹਿਬ, ਦੱਸੋ ਕੀ ਹੋਇਆ ਤੁਹਾਡੇ ਨਾਲ?
ਕਈ ਵਾਰੀ ਭਾਜੀ ਬੰਦਾ ਹੀ ਦੂਰ ਹੁੰਦਾ ਜੀ।
ਮੇਰਾ ਵੀਰ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ ਔਰ ਡਰਾਈਵਰ ਕਮਿਊਨਿਟੀ ਨੂੰ।
ਕਰੋ ਇੱਧਰ ਆਓ ਗਾਹਾਂ ਨੂੰ।
ਦੇਖੋ, ਜਿਹੜਾ ਚਾਂਸ ਹੋਣਾ ਸੀ ਉਹ ਤਾਂ ਮੇਰਾ ਵੀਰ ਹੋ ਗਿਆ। ਚਲੋ ਸ਼ੁਕਰ ਹੈ ਮਾਲਕ ਦਾ ਕਿ ਯਾਰ ਜ਼ਿਆਦਾ ਨੁਕਸਾਨ ਨਹੀਂ ਹੋਇਆ। ਕਿਤੇ ਉਹ ਕਿਤੇ ਹੋਰ ਮਾਰ ਜਾਂਦੇ ਤਾਂ ਹੋਰ ਨੁਕਸਾਨ ਹੋ ਜਾਣਾ ਸੀ। ਪਰ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਰੇਟਾਂ ਰੂਟਾਂ ਨੂੰ ਛੱਡੋ ਮੇਰਾ ਵੀਰ, ਜੇ ਤੁਸੀਂ ਇਕੱਠੇ ਹੋ ਕੇ ਆਪਾਂ ਇੱਕ ਇਹੀ ਬਿੱਲ ਪਾਸ ਕਰਾ ਲਈਏ ਨਾ ਕਿ ਯਾਰ ਸਾਡੀ ਸੇਫਟੀ ਵਾਸਤੇ ਅਸੀਂ ਕਿਹੜਾ ਵੈਪਨ ਆਪਣੀ ਗੱਡੀ 'ਚ ਰੱਖ ਸਕਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ
ਰੇਟ ਬਾਅਦ 'ਚ ਆਪਾਂ ਨਿ- ਨਿਰਧਾਰਤ ਕਰ ਲਾਂਗੇ, ਲੜਾਈਆਂ ਅਸੀਂ ਬਾਅਦ 'ਚ ਲੜ ਲਾਂਗੇ, ਗਰੁੱਪਾਂ ਦੇ ਵਿੱਚ ਅਸੀਂ ਬਾਅਦ 'ਚ ਗ- ਗੇਮਾਂ ਖੇਡ ਲਾਂਗੇ, ਪਰ ਇੱਕ ਆਪਦੀ ਸੇਫਟੀ ਵਾਸਤੇ ਇੰਨਾ ਕੁ ਤਾਂ ਬਿੱਲ ਪਾਸ ਕਰਾ ਲਈਏ ਕਿ ਯਾਰ ਦੂਜਾ ਬੰਦੇ ਕੋਲ, ਜਿਹੜੀ ਸਾਡੀ ਸਵਾਰੀ, ਉਹਦੇ ਕੋਲ ਤਾਂ ਹਰ ਇੱਕ ਵੈਪਨ ਰੱਖਣ ਵਾਸਤੇ ਅਥਾਰਟੀ ਹੈਗੀ ਹੈ, ਪਰ ਸਾਡੇ ਡਰਾਈਵਰ ਕੋਲ ਤਾਂ ਅਸੀਂ ਮਾੜੀ ਮੋਟੀ ਆਪਣੀ ਗੋਟਾ ਪਾਣੀ ਵੀ ਨਹੀਂ ਰੱਖ ਸਕਦੇ, ਲੰਬਾ ਪੇਚਕਸ ਵੀ ਨਹੀਂ ਰੱਖ ਸਕਦੇ।
ਹਾਂ, ਪੁਲਿਸ ਗਲ ਪੈ ਜਾਂਦੀ ਹੈ ਕੋਈ ਸਮਾਨ ਮਿਲ ਜੇ।
ਉਹਦਾ ਪੁਲਿਸ ਚਲਾਨ ਕਰਦੀ ਹੈ।
ਸਵਾਰੀ ਸਾਨੂੰ ਨੁਕਸਾਨ ਕਰਕੇ ਚਲੀ ਜਾਂਦੀ ਏ। ਇਹ ਵੈਸੇ ਸ- ਸਵਾਰੀ ਤੇ ਨੁਕਸਾਨ ਨਹੀਂ ਕੀਤਾ, ਬਟ ਐਕਚੁਅਲ ਵਿੱਚ ਭਾਈ ਸਾਹਿਬ ਅਸੀਂ ਇੱਕ ਇੰਨਾ ਕੁ ਕਾਨੂੰਨ ਪਾਸ ਕਰਵਾ ਲਈਏ ਕਿ ਅਸੀਂ ਆਪਣੀ ਸੇਫਟੀ ਵਾਸਤੇ ਆਪਣੀ ਗੱਡੀ 'ਚ ਕੀ ਵੈਪਨ ਰੱਖ ਸਕਦੇ ਹਾਂ ਸਰਕਾਰ ਤੋਂ। ਬਸ ਮੇਰੀ ਇੰਨੀ ਕੁ ਗੁਜ਼ਾਰਿਸ਼ ਹੈ ਸਾਰਿਆਂ ਨੂੰ।
ਠੀਕ।
ਲੋੜ ਆ ਸਾਰੇ ਵੀਰਾਂ ਨੂੰ ਸਾਥ ਦੇਣ ਦੀ, ਆਪਦਾ ਏਕਾ ਕਰੋ ਤੇ ਜਿਹੜਾ ਆਪਣੇ ਨਾਲ ਹੋ ਰਿਹਾ ਨਾ ਟੈ- ਰਾਤ ਨੂੰ ਆਪਾਂ ਕੋਈ ਵੀ ਚੱਲ ਲੁੱਟਾਂ ਖੋਹਾਂ ਇਹ ਆਪਾਂ ਬੰਦ।
ਰਾਤ ਨੂੰ ਲੁੱਟਾਂ ਖੋਹਾਂ ਸਭ ਤੋਂ ਜ਼ਿਆਦਾ ਏਅਰਪੋਰਟ ਚੌਂਕ ਨੜਿੰਨਵੇਂ, ਅਠਾਸੀ ਇਹ ਚਾਰ ਸੈਕਟਰਾਂ ਤੇ ਬਚ ਗਿਆ ਜਿੰਨਾ ਬਸ।
ਹੂੰ
ਬਿਲਕੁਲ ਬਿਲਕੁਲ, ਦੇਖ ਕੇ ਚਲੋ ਆਪਣਾ ਰਾਤ ਨੂੰ
ਹੀਰੋ ਹੋਮ ਦੀ ਬੈਕ ਸਾਈਡ ਹੋ ਗਿਆ, ਏਅਰਪੋਰਟ ਦੇ ਚਾਰੇ ਸਾਈਡ ਦੇ ਚੌਂਕ ਹੋ ਗਏ, ਚੌਂਕਾਂ ਦੇ ਚਾਰੇ ਸਾਈਡ ਦੀ ਲਾਈਟਾਂ ਹੋ ਗਈਆਂ।
ਆਪਣੀ ਲੋਕੇਸ਼ਨ ਲੋਕੇਸ਼ਨ ਪਾ ਕੇ ਤੁਰੋ ਆਪਣਾ, ਦੋ ਚਾਰ ਡਰਾਈਵਰਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੇ ਚੱਲਿਆ, ਕਿੱਥੇ ਤੇ ਆਇਆ,
ਅੱਜ ਤਾਂ ਬਾਈ ਦੀ ਅੱਜ ਤਾਂ ਮਾੜੇ ਮੋਟੇ ਚੀਰੇ ਵੱਜੇ, ਬਚਾਅ ਹੋ ਗਿਆ।
ਬਿਲਕੁਲ ਬਿਲਕੁਲ ਜੀ,
ਕੋਈ ਵੀ ਰਾਤ ਨੂੰ।
ਕੱਲ ਉਹ ਆਪਣੇ ਕਿਸੇ ਵੀ ਬੰਦੇ ਨਾਲ ਕਿਸੇ ਦੀ ਵੀ ਗਰਦਨ ਵੀ ਕੱਟ ਹੋ ਜਾਣੀ, ਬਾਂਹ ਵੀ ਕੱਟ ਹੋ ਜਾਣੀ।
ਬਿਲਕੁਲ ਬਿਲਕੁਲ।
ਜੇ ਅੱਜ ਆਪ ਨਹੀਂ ਖੜੇ ਤਾਂ ਕੋਈ ਵੀ ਨਹੀਂ ਖੜੇਗਾ ਕੱਲ ਕਿਸੇ ਦੇ ਨਾਲ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਇਹ ਆਪਣੇ ਦੇ ਹੱਥ 'ਚ ਹੈ, ਜੇ ਕਿਸੇ ਨੇ ਬਾਈ ਦੇਖਣਾ ਹੈ ਤਾਂ ਇੱਕ ਅੱਧੇ ਦਿਨ ਦੇ ਵਿੱਚ। ਇਹ ਤਰੀਕ ਹੋ ਗਈ ਕਿੰਨੀ ਤਰੀਕ ਦੇਖੋ ਕਿੰਨੀ ਹੋਈ ਹੈ?
ਸੋਲਾਂ।
ਸੋਲਾਂ ਹੋ ਗਈ ਜੀ ਅੱਜ।
ਸੋਲਾਂ ਪੰਜ ਸੋਲਾਂ ਪੰਜ ਦੋ ਹਜ਼ਾਰ ਪੱਚੀ
ਬਾਕ
ਹਾਂਜੀ
ਰਾਤ ਦਾ ਵਾਕਿਆ ਬਾਈ ਇਹ, ਦਸ ਗਿਆਰਾਂ ਵਜੇ ਦਾ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ। ਏਅਰਪੋਰਟ ਚੌਂਕ ਦੇ ਚੰਡੀਗੜ੍ਹ ਦੇ ਚੰਡੀਗੜ੍ਹ ਦੇ ਵਿੱਚ ਦਸ ਵਜੇ ਜੇ ਬੰਦੇ ਲੁੱਟਾਂ ਖੋਹਣ ਲੱਗ ਗਿਆ, ਰਾਤ ਨੂੰ ਤੁਹਾਡੇ ਕੰਮਾਂ ਦਾ ਕੋਈ ਫਾਇਦਾ ਨਹੀਂ, ਡਰਾਈਵਰ ਦੇ ਜਾਂ ਕਾਸੀ ਦੇ ਵੀ।
ਹਾਂ, ਬਸ ਦਸ ਵਜੇ ਦੱਸੋ।
ਬਿਲਕੁਲ
ਬਿਲਕੁਲ
ਦੋ ਹਜ਼ਾਰ ਕਮਾਏ ਦਾ ਕੋਈ ਫਾਇਦਾ ਨਹੀਂ। ਬਾਈ ਦੇ ਕੋਲ ਜਿਹੜਾ ਪੰਜ ਸੱਤ ਹਜ਼ਾਰ ਤਾਂ ਉਹ ਵੀ ਲੈ ਗਏ, ਉਹ ਉਹ ਲੈ ਜਾਂਦੇ ਸਾਰਾ ਕੁਝ
ਸੱਤ ਹਜ਼ਾਰ ਰੁਪਏ ਤਾਂ ਉਹ ਵੀ ਲੈ ਕੇ ਗਏ।
ਸੱਤ ਹਜ਼ਾਰ ਰੁਪਈਆ ਸੀਗਾ, ਸੱਤ ਹਜ਼ਾਰ ਲੱਗ ਗਈ ਉਹ।
ਦੋ ਸੌ ਦੇ ਬਚਾ। ਕੋਈ ਲਾਲਚ ਚ ਨਾ ਆਓ ਕਿ ਹਾਂ ਦੋ ਸੌ ਵਾਲੀ ਰਾਈਡ ਨੂੰ ਮੈਂ ਪੰਜ ਸੌ ਚ ਲੈ ਜਾਊਂਗਾ। ਉਹ ਪੰਜ ਸੌ ਦੇ ਚੱਕਰ 'ਚ ਪੰਜ ਸੌ ਹੀ ਦਿੱਤੀ ਹੈ, ਸਮਝ ਲਓ ਤੁਹਾਡਾ ਕਾਂਡ ਆ ਪੱਕਾ।
ਗੱਲ ਸੱਤ ਹਜ਼ਾਰ ਕੀ ਨਹੀਂ ਬਾਈ, ਤਿੰਨ ਜਗ੍ਹਾ ਬਾਂਹ ਪਰ ਚਾਕੂ ਮਾਰ ਜਾਣ, ਕਿਤੇ ਗਰਦਨ ਪਰ ਲੱਗ ਜਾਂਦਾ, ਫੇਰ ਦੱਸੋ ਕਿਸਕੀ ਜ਼ਿੰਮੇਵਾਰੀ ਹੈ, ਜਵਾਬਦਾਰੀ ਕਿਸਕੀ ਹੈ?
ਆ ਬਾਂਹ ਦੇਖ ਲਓ, ਬਾਂਹ ਪ੍ਰਾਈਵੇਟ ਹੈ ਤਾਂ ਚਲੋ ਬਾਈ ਨੇ ਟਾਈਮ ਦਾ ਕਰਾ ਲਿਆ ਮੌਕੇ ਦਾ ਇੰਤਜ਼ਾਮ ਜਾਂ ਤਾਂ ਥੋੜਾ ਬਹੁਤਾ ਕੁਝ ਹੋ ਗਿਆ।
ਔਰ ਗੱਲ ਪੁਲਿਸ ਵਾਲੇ ਵੀ ਗੈਲੇ ਬੈਠੇ ਉੱਥੇ ਤਾਂ ਯਾਰ,
ਤੇ ਕੱਲ ਉਹ ਕਿਸੇ ਤੇ ਨਹੀਂ ਕਰਾ ਹੋਣਾ ਇੱਥੇ। ਉੱਥੇ ਪੁਲਿਸ ਵਾਲੇ ਪੁਲਿਸ ਚੌਂਕੀ ਕੋਲ ਹੈ ਸੌ ਮੀਟਰ ਤੇ, ਕੁਝ ਨਹੀਂ ਹੋਇਆ।
ਫੇਰ ਕੁਛ ਨਹੀਂ ਹੋਇਆ।
ਪਰ ਜੇ ਇਹਦੀ ਸੇਫਟੀ ਤੇ ਇੱਕੇ ਹੱਥ 'ਚ ਆ ਬਾਈ, ਜੇ ਆਪਣੇ ਸਾਰੇ ਇਕੱਠੇ ਹੋਣਗੇ, ਇੱਕ ਤਾਂ ਦਿਨ ਚ ਹੁਣ ਇਕੱਠੇ ਹੋ ਜਾਓ,
ਬਿਲ
ਬਸ
ਸਤਾਰਾਂ ਤਰੀਕ ਰੱਖ ਲਓ ਜਾਂ ਅਠਾਰਾਂ ਹੋ ਲਓ, ਇੱਕ ਵਾਰੀ ਇਕੱਠੇ ਹੋ ਜਾਓ,
ਇੱਕ ਵਾਰ ਇਕੱਠੇ ਹੋ
ਬਿਲਕੁਲ ਬਿਲਕੁਲ।
ਇਹਦਾ ਅਭਿਆਨ ਚਲਾਓ, ਰਾਤ ਦੇ ਦਿਨ ਆਪਰੇਸ਼ਨ ਕਰੋ ਪੂਰਾ ਰੁਕ ਕੇ, ਤਾਂ ਜਾ ਕੇ ਕੁਝ ਤਾਂ ਨਿਬੜੇਗਾ।
ਕੇ ਬਸ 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 ਬਸ।
ਨਹੀਂ ਅਦਰਵਾਈਜ਼ ਅੱਜ ਕਾਂਡ ਹੋਇਆ, ਕੱਲ ਨੂੰ ਫਿਰ ਕਾਂਡ ਹੋਏਗਾ, ਔਖਾ ਹੋ ਜਾਣਾ ਇਹ।
ਬਾਕੀ
ਬਿਲਕੁਲ।
ਬਾਕੀ ਡਰਾਈਵਰ ਭਰਾਵਾਂ ਨੂੰ ਇਹ ਬੇਨਤੀ ਆ ਵੀ ਚਲੋ ਪ੍ਰਮਾਤਮਾ ਇਦਾਂ ਕਿਸੇ ਨਾਲ ਨਾ ਕਰੇ। ਜੇ ਬਾਈ ਚਾਂਸ ਇਦਾਂ ਦੀ ਚੀਜ਼ ਕਿਸੇ ਨਾਲ ਹੁੰਦੀ ਆ, ਜੇ ਗਰੁੱਪਾਂ ਦੇ ਵਿੱਚ ਕੋਈ ਦੇਖਦਾ ਮੇਰਾ ਵੀਰ, ਉਸੇ ਟਾਈਮ ਪਹੁੰਚਿਆ ਜ਼ਰੂਰ ਕਰੋ, ਕਿਉਂਕਿ ਆਪਾਂ
ਦੋ ਮਿੰਟ ਆ ਜਾ। ਬਿਲਕੁਲ ਜੀ ਬਿਲਕੁਲ।
ਵੀ ਗਰੁੱਪਾਂ 'ਚ ਦੇਖ ਕੇ ਅੱਜ ਤਾਂ ਇੱਕ ਨਾਲ ਹੋਇਆ ਕਾਂਡ, ਕੱਲ ਹੁਣ
ਸਾਰੇ ਘਰਾਂ ਤੋਂ ਬਾਹਰ ਆ। ਦੇਖੋ, ਇੱਕ ਦੂਜੇ ਦੇ ਸਹਾਰੇ ਤੇ ਆ ਆਪਾਂ।
ਸਾਰੇ ਘਰਾਂ ਤੋਂ ਬਾਹਰ ਆ, ਬੱਚੇ ਛੱਡੇ ਹੋਏ ਨੇ ਮੇਰਾ ਵੀਰ, ਹਨਾ, ਸਭ ਨੇ ਛੱਡਿਆ।
ਯਾਰ ਕਿਤੇ ਵੀ ਕੋਈ ਟੈਕਸੀ ਖੜੀ ਉੱਥੇ ਰੁਕੋ।
ਤਾਂ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ, ਇਕੱਠੇ ਜ਼ਰੂਰ ਹੋਇਆ ਕਰੋ। ਕਿਤੇ ਕੋਈ ਟੈਕਸੀ ਖੜੀ ਆ, ਕੋਈ ਪ੍ਰੋਬਲਮ ਆਉਂਦੀ ਆ, ਮੇਰਾ ਵੀਰ ਇੱਕ ਦੂਜੇ ਦੀ ਹੈਲਪ ਕਰੋ।
ਬਿਲਕੁਲ। ਹਾਂ,
ਜੇ ਇੱਕ ਦੂਜੇ ਦਾ ਸਾਥ ਦਓਗੇ ਤਾਂ ਬਚੇ ਰਹੋਗੇ, ਨਹੀਂ ਤਾਂ ਅੱਜ ਵੀ ਮਰੇ ਤਾਂ ਕੱਲ ਵੀ ਮਰੇ।
ਸਾਤ ਤਾਂ ਚਲੋ ਹੁਣ ਸਤਾਰਾਂ, ਅੱਜ ਸੋਲਾਂ ਹੋ ਗਈ ਹੈ, ਸੋਲਾਂ ਜ਼ਿਆਦਾ ਸਵੇਰ ਦਾ ਰੱਖੋ, ਕੋਈ ਦਸ ਗਿਆਰਾਂ ਵਜੇ ਦਾ ਏਅਰਪੋਰਟ ਚੌਂਕ ਰੱਖ ਲਓ ਜਾਂ ਕੱਲ ਦਾ ਜਾਂ ਪਰਸੋਂ ਦਾ।
ਬਿਲਕੁਲ ਜੀ। ਹਾਂਜੀ ਹਾਂਜੀ। ਰਾਤ ਦਾ ਟਾਈਮ।
ਇੱਕ ਵਾਰੀ ਇਕੱਠੇ ਹੋ ਜਾਓ ਸਾਰੇ, ਇੱਕ ਪਲਾਨਿੰਗ ਕਰ ਲਓ ਆਪਣੇ ਹਿਸਾਬ ਨਾਲ ਆਪਣੀ ਆਪਣੀ ਬਾਈ,
ਬਿਲਕੁਲ ਬਿਲਕੁਲ।
ਹਾਂ, ਇਹ
ਸਾਰੇ ਇਕੱਠੇ ਹੋ ਗਏ। ਇਹ ਨਹੀਂ ਕਿ ਅੱਜ ਸ- ਇਹਦੇ ਨਾਲ ਹੋ ਗਿਆ ਬਾਈ ਨਾਲ, ਕੱਲ ਨੂੰ ਕਿਸੇ ਨਾਲ ਵੀ ਹੋ ਜਾਣਾ ਬਾਈ।
ਕਿਸੇ
ਬਿਲਕੁਲ ਬਿਲਕੁਲ।
ਇਹ ਇਹ
ਕੋਲ ਵੀ ਹੋਏਗਾ ਜੀ।
ਠੀਕ ਹੈ, ਇਹ ਕਾਂਡ ਹੋਣ ਨੂੰ ਕਿ-
ਵੀਡੀਓ ਇਹ ਵੀਡੀਓ ਸਾਰੇ ਗਰੁੱਪਾਂ 'ਚ ਮੇਰੇ ਵੀਰ ਸ਼ੇਅਰ ਕਰੋ।
ਹਾਂ,
ਆਪੋ ਆਪਦਾ ਸੁਝਾਅ ਦਵੋ ਵੀ ਕਿਸ ਡੇਟ ਨੂੰ ਆਪਾਂ ਰੱਖੀਏ ਕਿ ਸਾਰੇ ਇਕੱਠੇ ਹੋ ਕੇ ਇਹ ਚੀਜ਼ਾਂ ਦਾ ਕੋਈ ਹੱਲ ਕੀਤਾ ਜਾਵੇ।
ਇੱਕ ਵਾਰੀ ਇਕੱਠੇ ਹੋ। ਹਾਂ, ਤੇ ਆਪਣੀ ਯੂਨੀਅਨਾਂ ਵੀ ਕਈ ਬਣੀ ਹੋਈ ਹੈ ਚੰਡੀਗੜ੍ਹ 'ਚ, ਟਰਾਈ ਸਿਟੀ ਯੂਨੀਅਨ ਹੈ, ਅਮਨਦੀਪ ਵੀਰ ਨੂੰ ਵੀ ਬੇਨਤੀ
ਸਾਰੇ ਆਪੋ ਆਪਣਾ ਕਮੈਂਟ ਜ਼ਰੂਰ
ਹਾਂ,
ਹੈ, ਬਾਕੀ ਆਪਣਾ ਆਜ਼ਾਦ ਟੈਕਸੀ ਯੂਨੀਅਨ ਵੀ ਹੈ,
ਦਿਓ।
ਬਾਕੀ ਡਰਾਈਵਰ ਭਾਈ ਨੂੰ
ਜੀ ਜੀ।
ਡਰਾਈਵਰ।
ਕੋਈ ਨਾ ਕੋਈ ਸ਼ਸਤਰ ਜ਼ਰੂਰ ਰੱਖਣਾ ਚਾਹੀਦਾ, ਪੁਲਿਸ ਵਾਲਾ
ਬਿਲਕੁਲ ਜੀ।
ਇਹ ਇਹਦੇ ਲਈ ਬਿੱਲ ਪਾਸ
ਚਲਾਨ ਨਾ ਕਰੇ।
ਸ਼ਾਸਤਰ ਫਿਰ ਪੁਲਿਸ ਵਾਲੇ ਪੰਗਾ ਪਾਉਂਦੇ ਆ, ਹਰ ਬੰਦੇ ਨੂੰ ਰੱਖਣ ਨਹੀਂ ਦਿੰਦੇ, ਵੀ ਤਾਂ ਪੰਗਾ।
ਕਰਾ ਲਓ ਜ਼ਿਆਦਾ। ਹੁਣ ਇੱਕ ਵਾਰੀ ਡੀਸੀ ਦਫ਼ਤਰ ਦੇ ਮੂਹਰੇ ਲਾਓ ਧਰਨਾ ਵੀ ਕਿ ਸਾਡੇ ਕੋਲ ਹਥਿਆਰ, ਸਾਡੇ ਕੋਲ ਸੇਫਟੀ ਕਿਆ ਗਈ ਆਪਣੀ। ਉਹਨੂੰ ਤਾਂ ਬੰਦੇ ਨੇ ਛੁਰੀਆਂ ਮਾਰਤੀ, ਹੁਣ ਸਾਰੇ ਜਗ੍ਹਾ ਤੇ ਕੱਟਤਾ।
ਬਾਬਾ ਜੀ, ਹੁਣ ਨਾਕਾ ਲਗਾ ਵਾ, ਜੇ ਕਿਸੇ ਨੇ ਰੱਖ ਲਈ ਕੋਈ ਚੀਜ਼, ਉਸਕੇ ਉਂਗਲ ਪੈ ਜਾਂਦੇ ਪੁਲਿਸ ਵਾਲੇ, ਕਿਉਂ ਰੱਖੀ ਹੈ?
ਬਿਲਕੁਲ ਬਿਲਕੁਲ ਜੀ।
ਇਹ ਵੀ ਤਾਂ
ਠੀਕ ਹੈ ਜੀ,
ਚਲ ਬਸ।
ਪੰਗਾ ਏ।
ਚਲੋ ਬਾ ਇੰਨੀ ਕੀ ਗੱਲਾਂ ਤਾਂ
ਬਾਕੀ ਧੰਨਵਾਦ ਭਰਾਵਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ,
ਤਾਂ
ਹਾਂਜੀ ਹਾਂਜੀ,
ਜਿਹੜੇ ਪਹੁੰਚੇ, ਬਾਕੀ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਗਰੁੱਪਾਂ ਦੇ ਵਿੱਚ
ਜਿਨ੍ਹਾਂ ਨੇ ਫੋਨ ਤੇ ਵੀ ਗੱਲਾਂ ਕੀਤੀਆਂ,
ਗਰੁੱਪਾਂ 'ਚ ਸ਼ੇਅਰ ਕਰੀਆਂ
ਫੋਨ ਤੇ ਵੀ ਬਹੁਤ ਧੰਨਵਾਦ।
ਬਹੁਤ ਧੰਨਵਾਦ ਵੀਰੇ ਤੁਹਾਡਾ ਯਾਰ, ਬਹੁਤ ਮਿਹਰਬਾਨੀ ਤੁਹਾਡੀ।
ਇਦਾਂ ਹੀ ਸਾਥ ਦਿੰਦੇ ਰਹੋ ਜੀ ਇੱਕ ਦੂਜੇ ਦਾ। ਔਰ
ਬਾਈ। ਜਦ ਉਹ ਰਾਤ ਦਾ ਕੰਮ ਕਰਦੇ, ਬਾਕੀ ਇੱਕ ਅੱਧਾ ਗਰੁੱਪ ਸਭ ਬੰਦੇ ਰੱਖੋ ਬਣਾ ਕੇ, ਉਹਦੇ ਵਿੱਚ ਲੋਕੇਸ਼ਨ ਆਪਣੀਆਂ ਸ਼ੇਅਰ
ਬਿਲਕੁਲ ਜੀ।
ਹਾਂ ਜੀ ਹਾਂ।
ਜ਼ਰੂਰ ਰੱਖੋ।
ਬਿਲਕੁਲ ਬਿਲਕੁਲ ਜੀ।
ਕੁਝ ਵੀ ਹੁੰਦਾ ਲਾਲ ਬੱਤੀ ਪਾ ਦਿਓ ਜਦੇ ਨਾਲ ਦੀ ਨਾਲ।
ਔਰ ਜਿੱਥੇ ਗੱਡੀ ਖੜੀ ਹੈ, ਕੋਈ ਲਾ ਲਓ ਟੈਕਸੀ ਖੜੀ ਹੈ, ਇੱਕ ਦੋ ਬੰਦਾ ਉੱਥੇ ਰੁਕ ਕੇ ਪੁੱਛੋ ਜ਼ਰੂਰ ਵੀ ਕਿਆ
ਵੀ ਭਾਈ
ਹਾਂ, ਚਾਰ
ਗੱਲਬਾਤ ਹੈ ਬਾਈ, ਕੋਈ ਤਕਲੀਫ ਤਾਂ
ਹਾਂ, ਰਾਤ
ਬੰਦੇ ਇਕੱਠੇ ਹੋਏ ਪਏ ਆ।
ਨਹੀਂ ਹੈ।
ਦੇ ਟਾਈਮ ਜ਼ਰੂਰ ਪੁੱਛੋ ਭਾਈ ਕੀ ਪ੍ਰੋਬਲਮ ਆ।
ਕਿਤੇ ਟਾਇਰ ਪੈਂਚਰ ਹੋ ਜਾਏ ਕਿਸੇ ਦਾ ਰਾਤ ਨੂੰ, ਲਾ ਲਓ ਜੈਕ ਨਹੀਂ ਹੁੰਦਾ, ਸਟੱਪਣੀ ਨਹੀਂ ਹੁੰਦੀ।
ਬਾਕੀ ਉਹਦਾ ਸਾਥ ਜ਼ਰੂਰ ਦਿਓ।
ਸਾਥ ਦੋ ਮਾੜਾ ਮੋਟਾ, ਕੋਈ ਨਹੀਂ, ਮਾੜਾ ਮੋਟਾ ਚੱਲਦਾ ਰਹਿੰਦਾ ਕੰਮ ਦੇ ਘਾਟੇ ਵਾਧੇ।
ਹਾਂ ਜੀ ਹਾਂ, ਦਸ ਮਿੰਟ ਲੱਗਦੇ ਆ, ਕੋਈ ਫਰਕ ਨਹੀਂ ਪੈਂਦਾ ਇੰਨੇ ਦੇ ਬਾਈ।
ਸਵਾਰੀ ਕੋਈ ਕਿਸੇ ਦੀ ਨਿੱਤ ਨਹੀਂ ਹੈ ਬਾਈ, ਸੌ ਡੇਢ ਸੌ ਦੀ ਸਵਾਰੀ ਹੁੰਦੀ, ਸਭ ਤੋਂ ਪਹਿਲਾਂ ਬੋਲਦੀ ਏਸੀ ਦਾ ਘਰੇ ਪੱਕਾ ਨਹੀਂ ਹੁੰਦਾ।
ਹਾਂ, ਨਾ ਨਾ, ਹਾਂ ਬਸ ਬਸ ਆ, ਫਿਰ ਵੀ ਕੰਪਲੇਂਟ ਪਾਣੀ ਉਹਨੇ
ਹਾਂ, ਸਹੀ ਗੱਲ ਹੈ ਜੀ।
ਭਾਜੀ
ਫਿਰ ਵੀ
ਬਾਅਦ ਚ।
ਪੈਸਿਆਂ ਦੇ
ਕੰਪਲੇਂਟ ਹੈ ਪਾਣੀ ਉਹ ਤਾਂ ਪਾ ਹੀ ਲੈਣੀ ਉਹਨੂੰ
ਆਹੋ।
ਪੈਸਿਆਂ ਦੇ ਘਾਟੇ ਵਾਧੇ ਝੱਲ ਲਾਂਗੇ, ਇਹੋ ਜਿਹੇ ਘਾਟੇ ਨਹੀਂ ਜੋ ਝੱਲੇ ਜਾਣੇ।
ਬਿਲਕੁਲ।
ਜੀ ਨਾਲ ਦੇ ਬੰਦੇ।
ਸੋ ਇਕੱਠੇ ਹੋ ਕੇ ਚੱਲੋ ਮੇਰੇ ਵੀਰ ਸਾਰੇ।
ਚਲੋ ਠੀਕ ਹੈ ਜੀ,
ਧੰਨਵਾਦ ਸਾਰੇ ਭਰਾਵਾਂ
ਧੰਨਵਾਦ ਜੀ।
ਧੰਨਵਾਦ ਸਾਰਿਆਂ ਨੂੰ।
ਦਾ ਜੀ।